ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ, ਜਿਸ ਨੇ ਸਿੱਖਾਂ ਦਾ ਗਲੂਆ ਝੁਕਾਉਣ ਦੇ ਲਈ ਅਹਿਮਦ ਸ਼ਾਹ ਅਬਦਾਲੀ ਦੇ ਰਸਤੇ ਤੇ ਚੱਲ ਕਰਕੇ ਸਭ ਤੋਂ ਸਾਡੇ ਮੁਕੱਦਸ ਸਥਾਨ ਸ਼੍ਰੀ ਹਰਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ। ਸਿੱਖਾਂ ਦੀ ਤਕਰੀਬਨ ਤਿੰਨਾਂ ਪੀੜ੍ਹੀਆਂ ਦੀ, ਬਜ਼ੁਰਗ, ਜਵਾਨ ਤੇ ਬੱਚਿਆਂ ਦੀ ਨਸਲਕੁਸ਼ੀ ਕੀਤੀ। ਉਸ ਦਿਹਾੜੇ ਨੂੰ ਆਪਾਂ Ghallughara ਦੇ ਤੌਰ ਤੇ ਯਾਦ ਕਰਦੇ ਆਂ। ਕਈ ਅਣਜਾਣ ਲੋਕ ਇਹ ਦਾਅਵਾ ਕਰ ਦਿੰਦੇ ਨੇ ਵੀ ਜੇ ਸਿੱਖ ਆਗੂ ਥੋੜ੍ਹੀ ਜਿਹੀ ਕੋਮਲਤਾ ਵਿਖਾਉਂਦੇ, ਸੁਹਿਰਦਤਾ ਵਿਖਾਉਂਦੇ ਤੇ ਬੀਬੀ ਇੰਦਰਾ ਸ਼ਾਇਦ ਝਗੜਾ ਟਾਲ ਲੈਂਦੀ। ਉਹਨਾਂ ਨੂੰ ਇਹ ਸਮਝ ਨਹੀਂ ਹੈ ਵੀ ਤਖਤ ਮੱਲਣ ਦੇ ਲਈ ਹੁਕਮਰਾਨ ਬਲੱਡ ਰਿਲੇਸ਼ਨ ਨਹੀਂ ਵੇਂਹਦੇ। ਬੜੇ ਰਾਜਿਆਂ ਦੇ ਕਿੱਸੇ ਮਿਲਦੇ ਨੇ ਔਰੰਗਜ਼ੇਬ ਵਾਂਗੂ, ਭਰਾਵਾਂ ਦਾ ਕਤਲ, ਬਾਪ ਦਾ ਕਤਲ, ਭੈਣ ਦਾ ਕਤਲ, ਖੋਪੜੀਆਂ ਤਲੇ ਦਬਾ ਕੇ ਤਖਤ ਮੱਲੇ ਜਾਂਦੇ ਨੇ। ਤੋ ਅਸੀਂ ਇੰਦਰਾ ਦੇ ਲਈ ਸੱਤ ਬਗਾਨੇ ਆ, ਸਾਡੀਆਂ ਖੋਪੜੀਆਂ ਦਬਾਉਣਾ ਉਹਦੇ ਲਈ ਕੋਈ ਵੱਡੀ ਗੱਲ ਨਹੀਂ ਸੀ। ਇੱਕੋ ਹੀ ਮੁੱਖ ਮੁੱਦਾ ਸੀ, ਦਿੱਲੀ ਦਾ ਤਖਤ 1984 ਦਸੰਬਰ ਵਿੱਚ ਦੋਹਰੇ ਉਹ ਮਾਨਣਾ ਚਾਹੁੰਦੀ ਹੈ। ਪ੍ਰਾਈਮ ਮਿਨਿਸਟਰ ਦੀ ਮੌਤ ਤੋਂ ਬਾਅਦ 1966 ਦੇ ਵਿੱਚ ਉਹ ਆਗੂ ਬਣਦੀ ਹੈ, 1971 ਦੀ ਇਲੈਕਸ਼ਨ ਜਿੱਤ ਲੈਂਦੀ ਹੈ। ਅਗਾਂਹ ਗ੍ਰਾਫ ਉਹਦਾ ਡਾਊਨ ਜਾ ਰਿਹਾ ਸੀ, ਐਮਰਜੈਂਸੀ ਤੋਂ ਬਾਅਦ ਵਿਪਕਸ਼ ਸਟਰੋਂਗ ਹੋ ਰਹੀ ਹੈ, ਤੋ ਬਲਕ ਵਿੱਚ ਵੋਟਾਂ ਲੈਣੀਆਂ ਨੇ। ਕਿਵੇਂ ਲਵੇ? ਸਿੱਖਾਂ ਦੀ ਨਸਲਕੁਸ਼ੀ ਕਰਕੇ, ਸਿੱਖਾਂ ਨੂੰ ਅੱਤਵਾਦੀ, ਵੱਖਵਾਦੀ ਦਰਸਾ ਕੇ, ਅਖੰਡ ਭਾਰਤ ਨੂੰ ਖਤਰਾ ਦੱਸ ਕੇ, ਸੰਤ ਭਿੰਡਰਾਂ ਵਾਲੇ ਜੋ ਸਿੱਖ ਜਗਤ ਦੇ ਆਗੂ ਨੇ ਉਹਨਾਂ ਨੂੰ ਖਲਨਾਇਕ ਦਰਸਾ ਕੇ, ਮੀਡੀਆ ਰਾਹੀਂ ਅਨੰਦਪੁਰ ਦੇ ਮਤੇ ਨੂੰ ਡਿਫੇਮ ਕਰਕੇ। ਬੀਬੀ ਇੰਦਰਾ ਦੀ ਵਿਚਾਰ ਸੀ, ਜਦੋਂ ਉਹਦੀ ਵਿਚਾਰਧਾਰਾ ਕੱਲੇ-ਕੱਲੇ ਹਿੰਦੂ ਦੇ ਜ਼ਿਹਨ ਵਿੱਚ ਟਿਕ ਜਾਵੇ, ਹਿੰਦੂਆਂ ਨੂੰ ਜਾਪੇ ਵੀ ਅਨੰਦਪੁਰ ਦਾ ਮਤਾ ਭਾਰਤ ਦੀ ਅਖੰਡਤਾ ਲਈ ਖਤਰਾ ਹੈ, ਭਿੰਡਰਾਂ ਵਾਲੇ ਭਾਰਤ ਦੀ ਅਖੰਡਤਾ ਲਈ ਖਤਰਾ ਹੈ, ਅੱਤਵਾਦੀ ਨੇ, ਵੱਖਵਾਦੀ ਨੇ। ਤੇ ਖਲਨਾਇਕ ਜਦੋਂ ਐਲਾਨੇ ਗਏ, ਖਲਨਾਇਕ ਦਾ ਖਾਤਮਾ ਨਾਇਕ ਕਰਦਾ ਹੈ, ਮੈਂ ਨਾਇਕ ਸਮਝੀ ਜਾਵਾਂਗੀ, ਕਿਧਰੇ ਦੇਵੀ ਦੁਰਗਾ ਦਾ ਰੁਤਬਾ ਮੈਨੂੰ ਮਿਲ ਜਾਵੇਗਾ। ਬਿਲਕੁਲ ਇਸੇ ਤਰ੍ਹਾਂ ਹੋਇਆ ਹੈ।